ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਵੰਤ ਸਿੰਘ ਸੰਧੂ ਫਤਿਹ ਨਰਸਰੀ ਤੋਂ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੋ ਆਪਾਂ ਨੇ ਪਲਾਂਟ ਲੈ ਕੇ ਆਏ ਹਾਂ ਅਮਰੂਦਾਂ ਦੇ। ਤਿੰਨ ਤਰ੍ਹਾਂ ਦਾ ਅਮਰੂਦ ਆਪਾਂ ਮੰਗਵਾਇਆ ਤੇ ਨਾਲ ਆਪਾਂ ਅਮਰੂਦ ਦੀ ਜਿਹੜੀ ਆ ਕਿਹੜੇ ਕਿਹੜੀ ਕੁਆਲਿਟੀ ਮੰਗਵਾਈ ਹੈ ਔਰ ਕੀ ਉਹਦਾ ਰੇਟ ਹੈ। ਔਰ ਜੇ ਰੇਟ ਦੀ ਗੱਲ ਕਰਾਂਗੇ ਤਾਂ ਅਸੀਂ ਇਸ ਗੱਲ ਦਾ ਇਹ ਵੀ ਚੈਲੰਜ ਵੀ ਕਰਦੇ ਹਾਂ ਕਿ ਸਾਡੇ ਬਰਾਬਰ ਕੋਈ ਰੇਟ ਨਹੀਂ ਦਊਗਾ, ਕਿਉਂਕਿ ਜੋ ਰੇਟ ਹੈ ਅਸੀਂ ਬਹੁਤ ਵਾਜਬ ਰੇਟ ਲਾ ਰਹੇ ਹਾਂ। ਇਹ ਜੋ ਕਿਸਾਨਾਂ ਵਾਸਤੇ ਆ, ਫਾਰਮਰ ਵਾਸਤੇ ਅਸੀਂ ਇਹ ਨਰਸਰੀ ਦੀ ਸ਼ੁਰੂਆਤ ਕੀਤੀ ਹੈ ਅੱਜ। ਤੇ ਇਹ ਜੋ ਨਰਸਰੀ ਹੈ, ਇਹਦੇ ਵਿੱਚ ਜੋ ਵੀ ਤੁਸੀਂ ਪਲਾਂਟ ਲੈਣ ਸਾਡੇ ਫਾਰਮਰ ਆਉਣਗੇ, ਕਿਸਾਨ ਆਉਣਗੇ, ਉਹਨਾਂ ਨੂੰ ਬਿਲਕੁਲ ਵਾਜਬ ਰੇਟ ਲਾਇਆ ਜਾਊਗਾ। ਅਸੀਂ ਅੱਡੇ ਕੋਲ ਤਕਰੀਬਨ ਜੇ ਗੱਲ ਕਰੀਏ ਨਿੰਬੂ, ਅੰਬ, ਸੰਤਰਾ, ਕਿੰਨੂ, ਮਾਲਟਾ, ਤਕਰੀਬਨ ਸਾਰੀਆਂ ਵੈਰਾਈਟੀਆਂ ਨੇ। ਇੱਥੋਂ ਤੱਕ ਕਿ ਡਰੈਗਨ ਫਰੂਟ ਦੇ ਵੀ ਤੁਹਾਨੂੰ ਸਾਡੇ ਕੋਲ ਪਲਾਂਟ ਮਿਲ ਜਾਣਗੇ, ਐਵਾਕਾਡੋ ਦਾ ਵੀ ਮਿਲ ਜਾਏਗਾ। ਤੇ ਨਾਲ ਜਿਹੜਾ ਅੱਜ ਕੱਲ੍ਹ ਇਸ ਟਾਈਮ ਆਪਾਂ ਗੱਲ ਕਰੀਏ ਵੀ ਕਲੋਨ ਸਫੈਦਾ ਜਿਹੜਾ ਪੀ ਤੇਈ ਹੈ, ਉਹ ਸਾਡੇ ਕੋਲ ਮੌਜੂਦ ਹੈ। ਬਾਕੀ ਅੱਗੇ ਸਾਰੀਆਂ ਵੀਡੀਓ ਵਿੱਚ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਫੋਲੋ ਜ਼ਰੂਰ ਕਰ ਲੈਣਾ। ਤੁਹਾਨੂੰ ਹਰ ਜਾਣਕਾਰੀ ਅਸੀਂ ਵੀਡੀਓ ਦੇ ਵਿੱਚ ਦਿੰਦੇ ਰਵਾਂਗੇ, ਕਿਹੜੀ ਵੈਰਾਈਟੀ ਸਾਡੇ ਕੋਲ ਹੈ ਅਤੇ ਉਸ ਵੈਰਾਈਟੀ ਦਾ ਰੇਟ ਕੀ ਹੈ। ਜੇ ਆਪਾਂ ਗੱਲ ਕਰੀਏ ਤਾਂ ਅਸੀਂ ਤਿੰਨ ਵੈਰਾਈਟੀਆਂ ਜਿਹੜੀਆਂ ਨੇ ਅਮਰੂਦ ਦੀਆਂ ਮੰਗਵਾਈਆਂ ਨੇ। ਪਲਾਂਟ ਤੁਸੀਂ ਦੇਖ ਸਕਦੇ ਹੋ, ਲਗਭਗ ਤਕਰੀਬਨ ਜਿਹੜਾ ਆ ਦੋ ਕੁ ਫੁੱਟ ਦੀ ਹਾਈਟ ਦੇ ਵਿੱਚ ਹੈਗਾ, ਢਾਈ ਦੋ ਢਾਈ ਫੁੱਟ ਤੱਕ ਜਿਹੜੀ ਹਾਈਟ ਹੈਗੀ ਆ ਪਲਾਂਟ ਦੀ ਹੈ। ਇਹ ਪਲਾਂਟ ਜਿਹੜਾ ਆ ਇਹ ਹੈਗਾ ਵਾ ਅਮਰੂਦ ਹਿਸਾਰ ਸਫੈਦਾ ਜਿਹੜਾ ਆ ਜੀ। ਇਹ ਹਿਸਾਰ ਸਫੈਦੇ ਦੀ ਆਪਾਂ ਗੱਲ ਕਰੀਏ ਤਾਂ ਰੇਟ ਜਿਹੜਾ ਇਹਦਾ ਇਹ ਲਗਭਗ ਆਪਾਂ ਤੁਹਾਨੂੰ ਇੱਕ ਸੌ ਤੇ ਦਸ ਰੁਪਏ ਦੇ ਵਿੱਚ ਲਾਸਟ ਜਿਹੜਾ ਰੇਟ ਹੈ ਅਸੀਂ ਦੇ ਦਾਂਗੇ। ਬਾਜ਼ਾਰ ਦੇ ਵਿੱਚ ਤੁਹਾਨੂੰ ਇਹ ਪਲਾਂਟ ਜਿਹੜਾ ਦੋ ਸੌ ਦਾ, ਢਾਈ ਸੌ ਦਾ, ਡੇਢ ਸੌ ਦਾ ਵੀ ਕੋਈ ਲਾ ਰਿਹਾ ਆ, ਪਰ ਹਿਸਾਰ ਸਫੈਦਾ ਸਿਰਫ ਤੇ ਸਿਰਫ ਤੁਹਾਨੂੰ ਫਤਿਹ ਨਰਸਰੀ ਤੋਂ ਕਿਸਾਨਾਂ ਵਾਸਤੇ, ਫਾਰਮਰਾਂ ਵਾਸਤੇ, ਚਾਹੇ ਕਿਸੇ ਨੇ ਆਰਡਰ ਵੀ ਪਾਉਣਾ ਹੋਵੇ ਤਾਂ ਆਰਡਰ ਵੀ ਪਾ ਸਕਦਾ ਹੈ, ਟਰਾਂਸਪੋਰਟੇਸ਼ਨ ਦਾ ਖਰਚਾ ਉਸ ਦਾ ਆਵੇਗਾ। ਅਸੀਂ ਇੱਥੇ ਤੁਹਾਨੂੰ ਆਪਣੀ ਨਰਸਰੀ ਦੇ ਉੱਪਰ ਜਿਹੜਾ ਹੈਗਾ ਹਿਸਾਰ ਸਫੈਦਾ ਜਿਹੜਾ ਅਮਰੂਦ ਹੈ, ਇਹ ਇੱਕ ਸੌ ਤੇ ਦਸ ਰੁਪਏ ਦੇ ਵਿੱਚ ਆਪਣੇ ਫਾਰਮਰਾਂ ਨੂੰ ਦੇ ਰਹੇ ਹਾਂ, ਜਿਹੜਾ ਕਿ ਕਿਤੇ ਵੀ ਇੱਥੇ ਨੇੜੇ ਤੇੜੇ ਕਿਸੇ ਵੀ ਨਰਸਰੀ ਤੋਂ ਤੁਹਾਨੂੰ ਇਸ ਰੇਟ ਤੇ ਪਲਾਂਟ ਨਹੀਂ ਮਿਲੂਗਾ। ਜੇ ਕਿਤੋਂ ਪਲਾਂਟ ਤੁਹਾਨੂੰ ਕੋਈ ਸੌ ਰੁਪਈਆ ਵੀ ਦੇਵੇ ਤਾਂ ਬੇਸ਼ੱਕ ਤੁਸੀਂ ਸਾਡੇ ਕੋਲ ਆ ਕੇ ਇਸ ਗੱਲ ਦਾ ਸਾਨੂੰ ਕਹਿ ਦੇਣਾ ਕਿ ਤੁਸੀਂ ਰੇਟ ਦਸ ਰੁਪਈਏ ਵੱਧ ਲਾਉਣ ਡਏ ਹੋ। ਅਸੀਂ ਬਿਲਕੁਲ ਵਾਜਬ ਰੇਟ ਲਾਇਆ ਤਾਂ ਕਿ ਸਾਡੇ ਫਾਰਮਰ ਕਿਸਾਨ ਇੱਕ ਤੇ ਉਹਨਾਂ ਨੂੰ ਕੁਆਲਿਟੀ ਅੱਛੀ ਮਿਲ ਜਾਵੇ ਔਰ ਓਰੀਜਨਲ ਜੋ ਚੀਜ਼ ਮਿਲੇ ਉਹਨਾਂ ਨੂੰ। ਤੇ ਇਸ ਕਰਕੇ ਜਿਹੜਾ ਹਿਸਾਰ ਸਫੈਦਾ ਅਮਰੂਦ ਹੈ ਉਹ ਲਗਭਗ ਇੱਕ ਸੌ ਤੇ ਦਸ ਰੁਪਏ ਦਾ ਅਸੀਂ ਜਿਹੜਾ ਪਲਾਂਟ ਲਾ ਰਹੇ ਹਾਂ। ਸੋ ਅੱਗੇ ਆ ਗਿਆ ਆਪਣੇ ਕੋਲ ਜਿਹੜਾ ਅਮਰੂਦ ਹੈ, ਇਹ ਹੈਗਾ ਕੇਜੀ ਅਮਰੂਦ। ਕੇਜੀ ਅਮਰੂਦ ਦੀ ਵੀ ਹਾਈਟ ਬਿਲਕੁਲ ਬਰਾਬਰ ਆ, ਪਲਾਂਟ ਸਾਰੇ ਬਿਲਕੁਲ ਤਿਆਰ ਹੈ, ਰੈਡੀ ਹੈ। ਔਰ ਜੇ ਇਹਦੀ ਗੱਲ ਕਰੀਏ ਤਾਂ ਜਿਹੜਾ ਕੇਜੀ ਅਮਰੂਦ ਹੈ ਇਹ ਆਪਾਂ ਤੁਹਾਨੂੰ ਜਿਹੜਾ ਆ ਸਿਰਫ ਸੌ ਰੁਪਏ ਦੇ ਵਿੱਚ ਪਲਾਂਟ ਹੈ। ਬਾਜ਼ਾਰ ਦੇ ਵਿੱਚ ਤੁਹਾਨੂੰ ਡੇਢ ਸੌ, ਦੋ ਸੌ, ਢਾਈ ਸੌ ਰੁਪਏ ਤੋਂ ਘੱਟ ਕੋਈ ਵੀ ਇਸ ਟਾਈਮ ਪਲਾਂਟ ਨਹੀਂ ਦੇ ਰਿਹਾ ਹੋਊਗਾ। ਤੁਸੀਂ ਚਾਹੇ ਕਿੰਨੀਆਂ ਨਰਸਰੀਆਂ ਦੇ ਉੱਤੇ ਜਾ ਕੇ ਵਿਜ਼ਿਟ ਵੀ ਕਰ ਲਓ, ਚਾਹੇ ਤੁਸੀਂ ਕਾਲ ਕਰਕੇ ਪੁੱਛ ਵੀ ਸਕਦੇ ਹੋ, ਪਰ ਇੱਕੋ ਇੱਕ ਨਰਸਰੀ ਹੈ, Fateh F P O Nursery ਹੈ, ਜਿੱਥੇ ਤੁਹਾਨੂੰ ਇਹ ਜਿਹੜਾ ਕੇਜੀ ਅਮਰੂਦ ਹੈ ਇਹ ਸੌ ਰੁਪਏ ਜਿਹੜਾ ਆ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਏਗਾ। ਸਿਰਫ ਤੇ ਸਿਰਫ ਸੌ ਰੁਪਈਆ ਇਸ ਅਮਰੂਦ ਦਾ ਅਸੀਂ ਰੇਟ ਲਾਵਾਂਗੇ। ਤੁਸੀਂ ਆ ਕੇ ਇੱਥੋਂ ਲਿਜਾ ਵੀ ਸਕਦੇ ਹੋ। ਜੇਕਰ ਤੁਸੀਂ ਆਰਡਰ ਦਿਓਗੇ ਤਾਂ ਜੋ ਟਰਾਂਸਪੋਰਟੇਸ਼ਨ ਦਾ ਖਰਚਾ ਆ ਉਹ ਤੁਹਾਡਾ ਹੋਏਗਾ, ਅਸੀਂ ਆਪਣੀ ਜੋ ਨਰਸਰੀ ਦਾ ਰੇਟ ਤੁਹਾਨੂੰ ਲਗਾ ਦੇਵਾਂਗੇ।
ਇਸ ਤੋਂ ਅੱਗੇ ਸਾਡੇ ਕੋਲ ਹੈਗਾ ਅਮਰੂਦ ਤਾਈਵਾਨ। ਇਹ ਤਾਈਵਾਨ ਅਮਰੂਦ ਹੈ, ਇਹਦੀ ਵੀ ਹਾਈਟ ਬਿਲਕੁਲ ਬਰਾਬਰ ਹੈ ਔਰ ਪਲਾਂਟ ਬਿਲਕੁਲ ਵਧੀਆ ਪਲਾਂਟ ਹੈ, ਅੱਛੀ ਗਰੋਥ ਕਰ ਰਿਹਾ। ਇਹ ਪਲਾਂਟ ਅਸੀਂ ਤੁਹਾਨੂੰ ਸਿਰਫ ਦਵਾਂਗੇ ਅੱਸੀ ਰੁਪਏ ਦੇ ਵਿੱਚ। ਤੁਸੀਂ ਸੋਚ ਨਹੀਂ ਸਕਦੇ ਵੀ ਅੱਸੀ ਰੁਪਏ ਦੇ ਵਿੱਚ ਪਲਾਂਟ ਤਿਆਰ ਕੀਤਾ ਤੁਹਾਨੂੰ ਅਸੀਂ ਦੇ ਸਕਦੇ ਹਾਂ, ਜਿਹੜਾ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਕਿਸੇ ਵੀ ਨਰਸਰੀ ਤੋਂ ਨਹੀਂ ਮਿਲੂਗਾ। ਸਾਡੀ ਇਸ ਨਰਸਰੀ ਤੋਂ ਤੁਹਾਨੂੰ ਜਿੰਨੇ ਵੀ ਪਲਾਂਟ ਤੁਸੀਂ ਲੈਣ ਆਓਗੇ, ਚਾਹੇ ਫਰੂਟ ਵਾਲੇ ਹੈ, ਚਾਹੇ ਆਪਣੇ ਦੂਸਰੇ ਛਾਂ ਵਾਲੇ ਵੀ ਦਰਖਤ ਵੀ ਲੈ ਕੇ ਆਓਗੇ, ਚਾਹੇ ਵੈਜੀਟੇਬਲ ਅਸੀਂ ਕੰਮ ਸ਼ੁਰੂ ਕਰਨ ਲੱਗੇ ਆ, ਸਾਡੇ ਰੇਟ ਦੇ ਬਰਾਬਰ ਤੁਹਾਨੂੰ ਕਿਤੋਂ ਵੀ ਰੇਟ ਨਹੀਂ ਮਿਲੂਗਾ, ਕਿਉਂਕਿ ਅਸੀਂ ਸਿਰਫ ਕਿਸਾਨਾਂ ਦੇ ਵਾਸਤੇ ਜਿਹੜੀ F P O nursery Fateh F P O nursery ਚਲਾ ਰਹੇ ਹਾਂ, ਇਹ ਸਿਰਫ ਅਸੀਂ ਕਿਸਾਨਾਂ ਦੇ ਵਾਸਤੇ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਕੋਈ ਰੇਟ ਆ ਡਬਲ ਨਹੀਂ ਲਾ ਰਹੇਗੇ, ਕਿਉਂਕਿ ਨਰਸਰੀ ਵਾਲਿਆਂ ਨੂੰ ਪਤਾ ਹੁੰਦਾ ਕਿੰਨੇ ਰੇਟ ਦਾ ਪਲਾਂਟ ਆਉਂਦਾ। ਫਾਰਮਰ ਨੂੰ ਕਈ ਤਰੀਕਿਆਂ ਦੇ ਨਾਲ ਦੱਸਿਆ ਜਾਂਦਾ ਹੈ, ਕਈ ਤਰੀਕਿਆਂ ਦੇ ਨਾਲ ਲੁੱਟਿਆ ਜਾਂਦਾ ਹੈ। ਸੋ ਅਸੀਂ ਚਾਹੁੰਦੇ ਹਾਂ ਤੁਸੀਂ ਆਓ, ਇੱਕ ਵਾਰ ਇਸ ਨਰਸਰੀ ਤੇ ਵਿਜ਼ਿਟ ਕਰੋ। ਜਿਹੜਾ ਵੀ ਪਲਾਂਟ ਤੁਹਾਨੂੰ ਚਾਹੀਦਾ ਹੈ, ਉਹ ਅਸੀਂ ਵਾਜਬ ਰੇਟ ਤੇ ਦਵਾਂਗੇ। ਜੋ ਰੇਟ ਤੇ ਅਸੀਂ ਪਲਾਂਟ ਤੁਹਾਨੂੰ ਦੇ ਦਿੱਤਾ, ਉਸ ਰੇਟ ਦੇ ਉੱਪਰ ਤੁਹਾਨੂੰ ਨੇੜੇ ਤੇੜੇ ਲਗਭਗ ਦੋ ਤੋਂ ਚਾਰ ਜ਼ਿਲ੍ਹਿਆਂ ਦੇ ਵਿੱਚ ਕਿਸੇ ਵੀ ਨਰਸਰੀ ਤੋਂ ਨਹੀਂ ਮਿਲੂਗਾ ਔਰ ਪਲਾਂਟ ਤੁਹਾਨੂੰ ਓਰੀਜਨਲ ਪਲਾਂਟ ਮਿਲੂਗਾ। ਪਲਾਂਟ ਦੇ ਵਿੱਚ ਇਹ ਨਹੀਂ ਹੋਊਗਾ ਕਿ ਪਲਾਂਟ ਦੇਸੀ ਹੋਊਗਾ ਜਾਂ ਕੁਝ, ਜਿਹੜਾ ਕਿਹਾ ਗਿਆ ਉਹੀ ਪਲਾਂਟ ਹੋਊਗਾ। ਦੇਖਭਾਲ, ਸਾਂਭ ਸੰਭਾਲ ਤੁਸੀਂ ਕਰਨੀ ਇਸ ਚੀਜ਼ ਦੀ, ਜੋ ਆਪਾਂ ਇਸ ਨੂੰ ਲਗਾਉਣਾ ਕਿੱਦਾਂ। ਉਸ ਤੋਂ ਇਲਾਵਾ ਇਸ ਨੂੰ ਇਹਦੇ ਥੱਲੇ ਜੋ ਚੀਜ਼ਾਂ ਪੈਣੀਆਂ ਨੇ, ਵਰਮੀ ਕੰਪੋਸਟ ਵੀ ਆਪਾਂ ਯੂਜ਼ ਕਰਵਾਉਣੇ ਆ, ਨਾਲ ਨਾਲ ਆਪਾਂ ਮੁਰਗੀ ਕੰਪੋਸਟ ਵੀ ਪਵਾਉਣੇ ਆ। ਉਹਦੇ ਇਲਾਵਾ ਹੋਰ ਜੋ ਵੀ ਨਿਊਟ੍ਰੀਐਂਟਸ ਪੈਣੇ ਨੇ, ਉਹ ਤੁਸੀਂ ਪਾਉਣੇ ਆ ਔਰ ਪਲਾਂਟ ਤੁਹਾਨੂੰ ਰਿਜ਼ਲਟ ਦਊਗਾ। ਸਾਡੇ ਵਾਲਾ ਰੇਟ ਜਿਹੜਾ ਵਾ, ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਦੇਣਾ ਵਾ, ਲਗਭਗ ਜਿਹੜੇ ਇਸ ਰੇਟ ਦੇ ਉੱਪਰ ਅਸੀਂ ਤੁਹਾਨੂੰ ਦੱਸ ਦਿੱਤੇ ਆ ਵੀਡੀਓ ਦੇ ਵਿੱਚ ਪਹਿਲਾਂ ਵੀ, ਇਸ ਰੇਟ ਦੇ ਉੱਪਰ ਤੁਹਾਨੂੰ ਕੋਈ ਵੀ ਪਲਾਂਟ ਨਹੀਂ ਦਊਗਾ। ਸੋ ਤੁਸੀਂ ਵਿਜ਼ਿਟ ਕਰਨ ਵਾਸਤੇ ਫਤਿਹ ਐਫਪੀਓ ਗੂਗਲ ਮੈਪ ਦੇ ਉੱਪਰ ਵੀ ਸਰਚ ਕਰ ਸਕਦੇ ਜੇ, ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਨਹੀਂ ਤਾਂ ਤੁਸੀਂ ਸਾਡੇ ਦਿੱਤੇ ਸਕਰੀਨ ਦੇ ਉੱਪਰ ਜਿਹੜੇ ਨੰਬਰ ਹੈ, ਉਹਦੇ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਤੁਸੀਂ ਇੱਥੇ ਸਾਡੇ ਵਿਜ਼ਿਟ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਵਿਜ਼ਿਟ ਨਹੀਂ ਕਰਨੀ ਤਾਂ ਤੁਸੀਂ ਆਨਲਾਈਨ ਸਾਨੂੰ ਆਰਡਰ ਵੀ ਦੇ ਸਕਦੇ ਹੋ। ਟਰਾਂਸਪੋਰਟੇਸ਼ਨ ਦਾ ਖਰਚਾ ਤੁਹਾਡਾ ਆਵੇਗਾ। ਸੋ ਬਾਕੀ ਜੋ ਆਨਲਾਈਨ ਟਰਾਂਸਪੋਰਟੇਸ਼ਨ ਦਾ ਖਰਚਾ ਕੱਢ ਕੇ ਉਸ ਹਿਸਾਬ ਨਾਲ ਆਰਡਰ ਲਿਆ ਜਾਏਗਾ ਕਿ ਕਿੰਨੇ ਪਲਾਂਟ ਤੁਸੀਂ ਆਰਡਰ ਦੇ ਰਹੇ ਹੋ। ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਅਤੇ Singh Agro Nursery, ਜੋ ਕਿ ਜੰਡਿਆਲਾ ਗੁਰੂ ਤੋਂ ਆ, ਇਹ ਮਿਲ ਕੇ ਇੱਥੇ ਇਸ ਟਾਈਮ ਕੰਮ ਕਰ ਰਹੇ ਆ। ਉਹਨਾਂ ਦੇ ਨਾਲ ਇਹ ਸਾਰੇ ਪਲਾਂਟ ਜਿਹੜੇ ਆ ਆਪਣੇ ਬਾਹਰੋਂ ਸਿੱਧੇ ਆ ਰਹੇ ਆ। ਇੱਥੇ ਕੋਈ ਵੀ ਪਲਾਂਟ ਆਪ ਨਹੀਂ ਅਸੀਂ ਜਿੱਦਾਂ ਕਿ ਅੱਗੇ ਪਲਾਂਟ ਤੋਂ ਪਲਾਂਟ ਅੱਗੇ ਤਿਆਰ ਕਰ ਰਹੇ, ਸਾਰੇ ਬਾਹਰੋਂ ਪਲਾਂਟ ਆ ਰਹੇ ਆ। ਇਸ ਤੋਂ ਇਲਾਵਾ ਅੱਗੇ ਜਿੰਨੇ ਵੀ ਪਲਾਂਟ ਹੋਰ ਆ ਰਹੇ ਆ ਗੱਡੀਆਂ ਤੇ, ਉਹ ਸਾਰੇ ਪਲਾਂਟ ਦੀ ਤੁਹਾਨੂੰ ਇੱਕ ਇੱਕ ਵੀਡੀਓ ਬਣਾ ਕੇ ਜਾਣਕਾਰੀ ਦਿੱਤੀ ਜਾਊਗੀ। ਤੁਹਾਨੂੰ ਸਾਡੇ ਰੇਟ, ਸਾਡੀ ਕੁਆਲਿਟੀ ਕਿਵੇਂ ਲੱਗੀ, ਤਾਂ ਤੁਸੀਂ ਸਾਡੀ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਇਸ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੋਲੋ, ਲਾਈਕ ਜ਼ਰੂਰ ਕਰ ਦੇਣਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਤੋਂ ਸਤਵੰਤ ਸਿੰਘ ਸੰਧੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।